ਸ਼ਲੋਕ ਮਹੱਲਾ ਤੀਜਾ। ਕਲ ਮਹਿ ਜਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜ਼ਾਏ।
ਕਲਯੁਗ ਦੇ ਵਿੱਚ ਕੀ ਹੈ? ਉਹ ਜੰਦਾਰ ਕਹਿੰਦੇ ਨੇ, ਜਮ ਜੰਦਾਰ। ਚੂਹਾ ਜਾਏ ਪਿੰਜਰੇ 'ਚ ਹੋਵੇ, ਬਿੱਲਾ ਬਾਹਰ ਬੈਠਾ ਇਹਨੂੰ ਡਰ ਦਈ ਜਾਂਦਾ। ਇਹ ਜਮ ਜੰਦਾਰ ਹੈ ਕਲਯੁਗ ਦੇ ਵਿੱਚ। ਜੇ ਕਲਯੁਗ ਹੈ ਤਾਂ ਬਿੱਲਾ ਵੀ ਬਾਹਰ ਬੈਠਾ ਦੀਂਦਾ। ਜੇ ਕਲਪਨਾ ਛੱਡ ਦਈਏ ਬਿੱਲਾ ਗਾਇਬ ਹੋ ਜਾਂਦਾ, ਬਿੱਲਾ ਛੱਡ ਕੇ ਚਲਾ ਜਾਂਦਾ, ਫਿਰ ਉਹ ਸਿਰ ਦੇ ਉੱਤੇ ਬੈਠਾ ਬਿੱਲਾ ਕਲਯੁਗ ਦੇ ਵਿੱਚ। ਜਿਆਦਾ ਉਹ ਜਾਂ ਤੂੰ ਮੇਰਾ ਸ਼ਿਕਾਰ।
ਠੀਕ ਹੈ ਜੀ। ਜਮ ਤੋਂ ਭਾਵ ਕੀ ਹੈਗਾ? ਭਰਮ ਦੀ ਗੱਲ ਹੋ ਰਹੀ ਹੈ।
ਪਰ ਮੈਂ ਹੋਰ ਕੀ ਹੈ ਜਮ,
ਭਰਮ ਕਰਕੇ ਕਾਲ ਬਿੱਲਾ ਬੈਠਾ ਹੈ ਜੀ।
ਪਰ ਉਹ ਹਨੇਰੇ 'ਚ ਬਿੱਲਾ ਦੀਂਦਾ, ਉਹੀ ਬੈਠਾ ਬਿੱਲਾ ਕਾਹਨੂੰ ਕਿਤੇ ਬੈਠਾ ਕੋਈ।
ਅੱਛਾ ਜੀ,
ਜਿਵੇਂ ਭਰਮ ਚ ਆਪਾਂ ਨੂੰ ਭੂਤ ਲੱਗਦਾ, ਨਿਆਣੇ ਭਰਮ ਲਾਈਟ ਆਫ ਹੋਵੇ ਡਰਨ ਲੱਗ ਜਾਂਦੇ ਨੇ, ਅੰਦਰੋਂ ਹੀ ਡਰ ਪੈਦਾ ਹੋਣ ਲੱਗ ਜਾਂਦਾ, ਅੰਦਰੋਂ ਹੀ ਕਾਲਪਨਿਕ ਫੋਟੋਆਂ ਪੈਦਾ ਹੋਣ ਲੱਗ ਜਾਂਦੀਆਂ ਜਿਹੋ ਜਿਹੀਆਂ ਸੁਣੀਆਂ ਹੁੰਦੀਆਂ ਨੇ।
ਠੀਕ ਹੈ ਜੀ। ਹੁਕਮੇ ਕਾਰ ਕਮਾਈ।
ਇਸ ਕਰਕੇ ਜਮ ਜੰਦਾਰ ਕਲਯੁਗ ਸੀਗਾ, ਅਸੀਂ ਤਾਂ ਹੁਕਮ ਦੇ ਵਿੱਚ ਰਹਿ ਕੇ ਕਾਰ ਕਮਾਈ ਹੈ।
ਨਹੀਂ, ਅਸੀਂ ਕਮਾਈ ਹੈ ਕਿ ਜਮ ਜੰਦਾਰ ਹੁਕਮ ਚ ਕਾਰ ਕਮਾ ਰਿਹਾ?
ਨਹੀਂ, ਜਮ ਜੰਦਾਰ ਹੁੰਦਾ ਕਲਯੁਗ ਦੇ ਵਿੱਚ, ਪਰ ਹੁਕਮ ਚ ਕਾਰ ਕਮਾਈ ਦੀ ਹੈ। ਜੰਦਾਰ ਜਮ ਵੱਲ ਨਹੀਂ ਦੇਖੀਦਾ ਹੁੰਦਾ। ਹੋਊਗਾ ਜਿਹੜੇ ਭਾਣੇ ਤੋਂ ਬਾਹਰ ਨੇ ਉਹਨਾਂ ਵਾਸਤੇ, ਸਾਡੇ ਵਾਸਤੇ ਨਹੀਂ ਹੈ।
ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜ਼ਾਏ।
ਬਸ ਜਿਹੜੇ ਗੁਰ ਰਾਖੇ ਉਹ ਜੰਦਾਰ ਤੋਂ, ਜਮ ਜੰਦਾਰ ਤੋਂ ਉੱਭਰੇ, ਮਨਮੁਖਾਂ ਸਿਰ ਤੇ ਫਿਰ ਬੈਠਾ ਹੀ ਹੈ ਉਹ। ਉਹ ਮਨਮੁਖਾਂ ਵਾਸਤੇ ਹੈ ਜਮ ਜੰਦਾਰ, ਗੁਰਮੁਖਾਂ ਵਾਸਤੇ ਨਹੀਂ ਹੈ। ਜਿਹੜਾ ਬਰੀ ਹੋ ਗਿਆ ਜੇਲ੍ਹ ਚੋਂ, ਉਹਦੇ ਖਾਤਰ ਜੇਲ੍ਹ ਦੇ ਅਫਸਰ ਫਿਰ ਅਫਸਰ ਥੋੜੀ ਰਹਿ ਜਾਂਦੇ ਨੇ।
ਹਾਂਜੀ, ਹਾਂਜੀ,
ਉਹਦਾ ਤਾਂ ਹੁਕਮ ਆ ਗਿਆ ਛੁਟਕਾਰੇ ਦਾ, ਉਹਦੇ ਖਾਤਰ ਟ੍ਰੈਂਡ ਬਦਲ ਗਿਆ ਉਹਨੇ ਅਫਸਰ। ਪਰ ਜਿਹੜੇ ਅਪਰਾਧੀ ਨੇ ਉਹਨਾਂ ਖਾਤਰ ਟ੍ਰੈਂਡ ਹੋਰ ਹੈ, ਬੋਲੀ ਉਹ ਬਦਲ ਜਾਣੀ ਉਹਨਾਂ ਦੀ, ਉਹਦੇ ਵਾਸਤੇ ਜਿਹੜਾ ਛੁੱਟ ਗਿਆ। ਬਾਇੱਜ਼ਤ ਬਰੀ ਜਿਹਨੂੰ ਕਹਿ ਬਾਇੱਜ਼ਤ ਬਰੀ ਹੈ, ਉਹ ਤਾਂ ਉਹਨੂੰ ਇੱਜ਼ਤ ਨਾਲ ਬਾਹਰ ਕੱਢਦੇ ਨੇ।
ਠੀਕ ਹੈ ਜੀ। ਜਮ ਕਾਲੈ ਵਸ ਜਗ ਬਾਂਧਿਆ, ਤਿਸ ਕਾ ਫਰੂ ਨਾ ਕੋਏ।
ਜਿਹੜਾ ਜੱਗ ਬੰਨਿਆ ਹੋਇਆ ਜਮਕਾਲ ਦੇ ਬਸ ਬੰਨਿਆ ਹੋਇਆ, ਉਹ ਹਨੇਰੇ 'ਚ ਬੰਨਿਆ ਹੋਇਆ, ਅਗਿਆਨਤਾ 'ਚ ਬੰਨਿਆ ਹੋਇਆ, ਹੋਰ ਕਾਸੇ 'ਚ ਨਹੀਂ ਬੰਨਿਆ ਹੋਇਆ। ਜਮ ਕਾਲੇ ਨੂੰ ਅਗਿਆਨਤਾ ਕਹਿ ਲਿਆ ਕਰੋ, ਭਾਈ ਅਗਿਆਨਤਾ 'ਚ ਬੰਨਿਆ ਹੋਇਆ,
ਤਿਸ ਕਾ ਫਰੂ ਨਾ ਕੋਏ।
ਇਹਦੇ ਛਡਾਉਣ ਵਾਲਾ ਕੋਈ ਹੈ ਨਹੀਂ, ਇਹਦਾ ਬਾਲੀ ਵਾਰਸੇ ਨਹੀਂ ਕੋਈ।
ਠੀਕ ਹੈ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖੀ ਦੁੱਖ ਨਾ ਹੋਏ।
ਜਿਹਨੇ ਜਮ ਪੈਦਾ ਕੀਤਾ, ਜੇ ਉਹਦੀ ਸੇਵਾ ਕਰੀਏ ਫਿਰ ਗੁਰਮੁਖਾਂ ਦੁੱਖ ਕਾਹਦਾ? ਫਿਰ ਦੁੱਖ ਨਹੀਂ ਹੁੰਦਾ।
ਠੀਕ ਹੈ ਜੀ। ਪਰ ਜਮ ਦਾ ਭਾਵ ਆਪਾਂ ਕੋਈ ਇੱਥੇ ਭਰਮ ਹੀ ਲਵਾਂਗੇ, ਕੋਈ ਉੱਥੇ ਸ਼ਖਸੀਅਤ ਤਾਂ ਨਹੀਂ ਬੈਠੀ।
ਭਰਮ ਜਮ ਸਿੱਧਾ ਹੀ ਭਰਮ,
ਠੀਕ ਹੈ ਜੀ।
ਜੋਤ ਦੀ ਅਣਹੂੰਦ ਦਾ ਨੂੰ ਭਰਮ, ਹੋਰ ਕੁਝ ਨਹੀਂ ਹੈ ਭਰਮ।
ਹਾਂ, ਠੀਕ ਹੈ, ਜਿੱਥੇ ਹਨੇਰਾ ਉੱਥੇ ਭਰਮ ਹੈ, ਉਹੀ ਜਮ ਹੈ।
ਬਸ ਕੋਈ ਉਹ ਗੈਰ ਹਾਜ਼ਰੀ, ਲਾਈਟ ਦੀ ਜੋਤ ਦੀ ਗੈਰ ਹਾਜ਼ਰੀ ਦਾ ਨੂੰ ਭਰਮ।
ਠੀਕ ਹੈ ਜੀ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖੀ ਦੁੱਖ ਨਾ ਹੋਏ।
ਜਿਹਨੇ ਜਮ ਕੀਤਾ ਬਣਾਇਆ ਉਹਨੂੰ ਜੇ ਸੇਵੀਏ ਤੇ ਗੁਰਮੁਖਾਂ ਨੂੰ ਦੁੱਖ ਕਾਹਦਾ ਹੁਣ?
ਠੀਕ ਹੈ ਜੀ। Nanak ਗੁਰਮੁਖ ਜਮ ਸੇਵਾ ਕਰੇ, ਜਿਨ ਮਨ ਸੱਚਾ ਹੋਏ।
ਦੇਖੋ ਇੱਥੇ ਦੂਹਰੇ ਅਰਥ ਹੋ ਜਾਣਗੇ। Nanak ਗੁਰਮੁਖ ਜਮ ਸੇਵਾ ਕਰੇ, ਜਮ ਦੀ ਸੇਵਾ ਗੁਰਮੁਖ ਕਰੇ ਤੇ ਜਮ ਗੁਰਮੁਖ ਦੀ ਸੇਵਾ ਕਰੇ। ਉਹ ਜਮ ਤਾਂ ਗੁਰਮੁਖ ਦੀ ਸੇਵਾ ਕਰਦਾ ਹੈ, ਪਰ ਗਿਆਨੀ ਅਰਥ ਪੁੱਠੇ ਵੀ ਕਰ ਸਕਦੇ ਨੇ ਇੱਥੋਂ। ਉਹ ਜਮ ਦੀ ਸੇਵਾ ਹੀ ਕਰਦਾ ਕਿਸਮ ਦੀ, ਗੁਰਮੁਖਾਂ ਦੀ ਕਰਦਾ ਸੇਵਾ। ਜਮ ਦੀ ਸੇਵਾ ਤਾਂ ਭਰਮ ਗਿਆਨੀ ਕਰਦੇ ਨੇ, ਭਰਮ ਗਿਆਨੀ। ਗੁਰਮੁਖ ਜਮ ਦੀ ਸੇਵਾ ਨਹੀਂ ਕਰਦੇ, ਸੇਵਾ ਗੁਰਮੁਖਾਂ ਦੀ ਜਮ ਕਰਦਾ।
ਉਹ ਕਿਹੜੇ ਭਾਵ ਚ ਕਰਦਾ, ਕਿਵੇਂ ਕਰਦਾ?
ਜਮ
ਨਹੀਂ, ਜਦ ਜਮ ਆਪਾਂ ਕਿਹਾ ਜਮ ਦਾ ਮਤਲਬ ਤਾਂ ਅਗਿਆਨਤਾ, ਫਿਰ ਅਗਿਆਨਤਾ ਗੁਰਮੁਖਾਂ ਦੀ ਸੇਵਾ ਕਿਵੇਂ ਕਰੂ?
ਜਮ ਗੁਰ ਮਨ ਓਨਾ ਚਿਰ ਰੈਸਟ ਕਰ ਲੈਂਦਾ, ਗੁਰਮੁਖ ਵੀ ਓਨਾ ਚਿਰ ਰੈਸਟ ਕਰ ਲੈਂਦਾ। ਨਹੀਂ ਇਹਨੂੰ ਰੈਸਟ ਨਹੀਂ, ਗੁਰੂ ਅੰਦਰਲੇ ਚਿੱਤ ਨੂੰ ਰੈਸਟ ਨਹੀਂ ਕਰਨ ਦਿੰਦਾ ਮਨ ਬੁੱਧੀ। ਸ਼ਰਾਰਤੀ ਬੱਚਾ ਹੋਵੇ, ਮਾਂ ਨੇ ਉਹਨੂੰ ਸੰਭਾਲਣਾ ਹੋਵੇ, ਜਿੰਨਾ ਜੇ 2 ਘੰਟੇ ਸੋ ਜਵੇ ਉਹਨੂੰ ਸ਼ਾਂਤੀ ਆ ਜਾਂਦੀ ਮਾਂ ਨੂੰ, ਉਹਨਾਂ ਚਿਰ ਉਹ ਰੈਸਟ ਕਰ ਲੈਂਦੀ ਉਹਨਾਂ ਚਿਰ। ਜਮ ਤਾਂ ਸੇਵਾ ਕਰਦਾ ਹੀ ਹੈ, ਹਨੇਰਾ ਨਹੀਂ ਸੇਵਾ ਕਰਦਾ। ਹਨੇਰੇ ਤੇ ਬਿਨਾਂ ਵੀ ਜੇ ਚੱਲਣ ਰਹੇ ਸੰਸਾਰ ਦੇ ਵਿੱਚ ਬਨਸਪਤੀ ਜਿਹੜੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ ਨਾ, ਹਨੇਰਾ ਵੀ ਜ਼ਰੂਰੀ ਹੈ ਇਹਦੇ ਵਿੱਚ। ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ, ਮਨਮੁਖ ਗੁਰਮੁਖ ਦਾ ਵਿਰੋਧੀ ਹੈ।
ਹੂੰ। ਹਾਂਜੀ।
ਜੇ ਜਮ ਗੁਰਮੁਖ ਤੇ ਪ੍ਰਹਾਰ ਕਰਦਾ ਹੈ ਤਾਂ ਗੁਰਮੁਖ ਦੀ ਸੇਵਾ ਕਰਦਾ। ਮਨਮੁਖ ਗੁਰਮੁਖ ਦਾ ਦੁਸ਼ਮਣ ਹੈ,
ਹਾਂਜੀ।
ਵਿਰੋਧੀ ਹੈ।
ਹੂੰ।
ਜੇ ਜਮ ਖੁਆਰ ਕਰਦਾ ਹੈ ਮਨਮੁਖ ਨੂੰ ਤਾਂ ਗੁਰਮੁਖ ਦੀ ਸੇਵਾ ਕਰਦਾ।
ਕਿਹੜੀ ਪੱਖੋਂ ਸੇਵਾ ਕਰਦਾ ਇਹ ਦੱਸੋ। ਉਹਦੇ ਗਿਆਨ ਚ ਵਾਧਾ ਕਰ ਰਹੇ ਹੋ?
ਕੁਛ ਵੀ ਹੈ ਉਹਦੀ ਸੇਵਾ ਕਰਦਾ, ਜੇ ਉਹਨੂੰ ਦੁੱਖ ਦਿੰਦਾ। ਗੁਰਮੁਖ ਤੋਂ ਉਲਟ ਹੋ ਕੇ ਤੈਨੂੰ ਆ ਸਜ਼ਾ ਮਿਲ ਰਹੀ ਹੈ, ਗੁਰਮੁਖ ਨੂੰ ਤਾਂ ਮਿਲ ਰਹੀ, ਉਹਨੂੰ ਇਹ ਚੇਤਾ ਕਰਾਉਂਦਾ।
ਗੁਰਮੁਖ ਹੋਣਾ ਹੁੰਦਾ ਜੇ ਤੂੰ, ਤਾਂ ਤੂੰ ਵੀ ਇਸ ਦੁੱਖ ਤੋਂ ਬਚ ਜਾਂਦਾ। ਇਹ ਸੇਵਾ ਜਿਹੜੀ ਗੁਰਮੁਖ ਨੇ ਆਪਣੇ ਮੂੰਹੋਂ ਨਹੀਂ ਗੱਲ ਕਹਿਣੀ, ਉਹ ਜਮ ਜੰਦਾਰ ਉਹਨੂੰ ਸਮਝਾ ਰਿਹਾ।
ਠੀਕ ਹੈ।
ਸਾਨੂੰ ਤਾਂ ਕੁਝ ਨਹੀਂ ਕਹਿ ਰਿਹਾ। ਜੇ ਜਮ ਸਾਨੂੰ ਕੁਝ ਕਹਿ ਰਿਹਾ, ਸਾਡੇ ਵਾਸਤੇ ਜਮ ਨਹੀਂ ਹੈ ਜਮ, ਉਹਨਾਂ ਵਾਸਤੇ ਜਮ। ਜਮ ਜਮ ਉਹਦੇ ਵਾਸਤੇ ਹੈ ਜਿਹਦੇ ਖਿਲਾਫ ਹੈ ਉਹ। ਸਾਡੇ ਵਾਸਤੇ ਤਾਂ ਜਮ ਜਮ ਹੈ ਹੀ ਨਹੀਂ, ਉਹਨਾਂ ਵਾਸਤੇ ਜਮ ਹੋਊਗਾ ਜਿਹਨਾਂ ਦੇ ਖਿਲਾਫ ਹੈ।
ਪਰ ਇੱਥੇ ਖਿਲਾਫ ਕਿਹਦੇ ਹੈ? ਗੁਰਮੁਖ ਤਾਂ ਹੈਗਾ ਜਿਹਦੇ ਮਨ 'ਚ ਸੱਚਾ ਵਸਿਆ ਹੋਇਆ।
ਉਹਦੇ ਖਿਲਾਫ ਤਾਂ ਜਮ ਹੈ ਹੀ ਨਹੀਂ।
ਫਿਰ ਸੇਵਾ ਕਿਵੇਂ ਕਰ ਰਿਹਾ ਉਹਦੀ?
ਇਹ ਉਹਦੇ ਹੱਕ 'ਚ ਉਹਦੇ ਦੁਸ਼ਮਣਾਂ ਨੂੰ ਮਾਰ ਰਿਹਾ, ਉਹਦੇ ਦੁਸ਼ਮਣਾਂ ਦੇ ਖਿਲਾਫ ਕਰ ਰਿਹਾ, ਉਹਦੇ ਦੁਸ਼ਮਣਾਂ ਨੂੰ ਦਬਾ ਰਿਹਾ, ਉਹਦੇ ਦੁਸ਼ਮਣਾਂ ਨੂੰ ਕਮਜ਼ੋਰ ਕਰ ਰਿਹਾ, ਉਹਦੇ ਦੁਸ਼ਮਣਾਂ ਨੂੰ ਕੈਦ ਕਰਕੇ ਰੱਖ ਰਿਹਾ।
ਠੀਕ ਹੈ, ਇਸ ਪੱਖੋਂ ਆਪਾਂ ਅਰਥ ਲਵਾਂਗੇ। ਹਾਂਜੀ,
ਹਾਂ,
ਠੀਕ ਹੈ ਜੀ। ਹਾਂਜੀ, ਮਹੱਲਾ ਤੀਜਾ। ਏਹਾ ਕਾਇਆ ਰੋਗੀ ਭਰੀ ਬਿਨ ਸ਼ਬਦੈ, ਦੁੱਖ ਹਉਮੈ ਰੋਗ ਨਾ ਜਾਏ।
ਇਹ ਕਾਇਆ ਰੋਗੀ ਭਰੀ ਹੈ, ਰੋਗਾਂ ਦੀ ਭਰੀ ਹੋਈ ਕਾਇਆ, ਹਿਰਦਾ ਲਈ ਕਾਇਆ ਰੋਗਾਂ ਦੀ ਭਰੀ ਹੋਈ ਹੈ।
ਹਾਂਜੀ,
ਬਿਨ ਉਪਦੇਸ਼ ਦੇ ਕਾਇਆ ਦੇ ਰੋਗ ਦੂਰ ਨਹੀਂ ਹੋ ਸਕਦੇ, ਬਿਨ Gurmat ਦੀ ਸੋਝੀ ਦੇ ਕਾਇਆ ਦੇ ਰੋਗ ਨਹੀਂ ਹਟ ਸਕਦੇ, ਦੂਰ ਤੇ ਨਹੀਂ ਪੈ ਸਕਦੇ।
ਏਹਾ ਕਾਇਆ ਰੋਗੀ ਭਰੀ ਬਿਨ ਸ਼ਬਦੈ, ਦੁੱਖ ਹਉਮੈ ਰੋਗ ਨਾ ਜਾਏ। ਸਤਿਗੁਰ ਮਿਲੈ ਤਾਂ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ।
ਸਤਿਗੁਰ ਮਿਲੇ, ਸੱਚ ਦਾ ਗਿਆਨ ਮਿਲ ਜਵੇ, ਫਿਰ ਇਹਦੀ ਮਲੀਨਤਾ ਦੂਰ ਹੋ ਜਾਂਦੀ ਹੈ ਅੰਦਰੋਂ।
ਸਤਿਗੁਰ ਔਂਕੜ ਨਾਲ ਲਿਖਿਆ ਹੋਇਆ ਜੀ, ਸਤਿਗੁਰ ਮਿਲੈ ਤਾਂ ਨਿਰਮਲ ਹੋਵੈ। ਇਹ ਸਤਿਗੁਰ ਕਿਹੜਾ ਜੀ? ਚੇਤਨ ਹੈ ਫਿਰ?
ਹਾਂ, ਮਿਲਣਾ ਇਹਨੂੰ ਜਿਹੜਾ ਹੈਗਾ ਸੱਚ ਦਾ ਗਿਆਨ ਮਿਲਣਾ। ਚੇਤਨ ਕਹਿ ਹੈ ਸਤਿਗੁਰ ਔਂਕੜ ਵਾਲਾ ਵੀ ਹੋ ਸਕਦਾ ਸੱਚ ਦਾ ਗਿਆਨ।
ਅੱਛਾ ਜੀ। ਸਤਿਗੁਰ ਮਿਲੈ ਤਾਂ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ।
ਪਹਿਲਾਂ ਦੇਖੋ, ਜਿੰਨਾ ਚਿਰ ਭਾਂਡਾ ਸਾਫ਼ ਨਹੀਂ ਨਾ ਹੁੰਦਾ, ਪਹਿਲਾ ਗਿਆਨ ਜਿੰਨਾ ਚਿਰ ਅਸੀਂ ਬਿਲਕੁਲ ਡੋਲ ਨਹੀਂ ਦਿੰਦੇ, ਸਾਫ਼ ਨਹੀਂ ਕਰ ਦਿੰਦੇ, ਦੂਜਾ ਗਿਆਨ ਆ ਕੇ ਟਿਕਦਾ ਹੀ ਨਹੀਂ। ਭਾਂਡਾ ਧੋਏ ਬੈਸ ਧੂਪ ਦੇ ਦੋ ਤੋ ਦੂਜੇ ਕੋ ਜਾਓ। ਜਦ ਅਸੀਂ ਇਹ ਦਾ ਗਿਆਨ ਆਪਣਾ ਵਿੱਚ ਰੱਖ ਲੈਂਦੇ ਹਾਂ ਨਾ, ਉਦੋਂ ਗੜਬੜ ਹੁੰਦੀ ਹੈ। ਬਿਲਕੁਲ ਇੱਕ ਮਾਸਾ ਭਰ ਵੀ ਗਿਆਨ ਪਿਛਲਾ ਨਹੀਂ ਰੱਖਣਾ ਚਾਹੀਦਾ, ਉੱਥੇ ਟਕਰਾ ਪੈਦਾ ਹੋ ਜਾਂਦਾ। ਇਹੀ ਕਹਿ ਰਹੇ ਨੇ, ਕਾਇਆ ਜਿਹੜੀ ਹੈ ਭਰੀ ਹੋਈ ਹੈ ਹਉਮੈ ਦੇ ਨਾਲ, ਸਤਿਗੁਰ ਦੀ ਮਿਲਣ ਨਾਲ, ਪ੍ਰਾਪਤੀ ਨਾਲ ਨਿਰਮਲ ਹੋਊਗੀ।
ਹਾਂਜੀ,
ਸਤਿਗੁਰ ਦੀ ਪ੍ਰਾਪਤੀ ਨਾਲ ਮਿਲਿਆ ਨਿਰਮਲ ਹੋਣੀ ਹੈ, ਜੋ ਹੋਰ ਕੁਝ ਨਹੀਂ ਹੋਣਾ।
ਠੀਕ ਹੈ ਜੀ।
ਖਾਲੀ ਹੈ ਨਿਰਮਲ ਜ਼ਰੂਰ ਹੈ, ਖਾਲੀ ਹੈ, ਪਰ ਐ ਖਾਲੀ ਜਿੰਨਾ ਚਿਰ ਨਹੀਂ ਹਿਰਦਾ ਹੁੰਦਾ, ਇੰਨਾ ਚਿਰ ਗਾਹਾਂ ਗੱਲ ਵੱਧਦੀ ਹੋਈ ਨਹੀਂ।
ਅੱਛਾ, ਨਿਰਮਲ ਦਾ ਭਾਵ ਵੀ ਅਜੇ ਹਿਰਦਾ ਸਿਰਫ ਖਾਲੀ ਹੋਇਆ।
ਨਿਰਮਲ ਦਾ ਭਾਵ ਨਿਊਟਰਲ ਕੇ ਰਹਿ, ਨਾ ਚੰਗਾ ਨਾ ਮੰਦਾ ਹੈ ਗਿਆਨ ਪਿਓਰ।
ਗਿਆਨ ਪੈਣ ਦੀ ਤਿਆਰੀ ਹੈ, ਸਾਫ਼ ਹੈ, ਮੈਲ ਕੋਈ ਨਹੀਂ ਹੈ।
ਠੀਕ ਹੈ ਜੀ। ਇਹ ਮੈਨੂੰ ਦੱਸੋ ਵੀ ਇਹ ਸਤਿਗੁਰ ਨੂੰ ਮਿਲਣ ਨਾਲ ਗੱਲ ਹੋਈ ਹੈ ਕਿ ਹਰ ਨਾਮ ਨੂੰ ਮਨ ਵਸਾਉਣ ਨਾਲ ਹੋਈ ਹੈ ਇਹ ਗੱਲ?
ਨਾਮ ਤਾਂ ਬਾਅਦ ਚ ਮਨ ਵਸੇ।
ਸਤਿਗੁਰ ਨੂੰ ਮਿਲਣ ਨਾਲ ਕਾਇਆ ਜਿਹੜੀ ਹੈ ਨਿਰਮਲ ਹੋ ਗਈ ਹੈ ਜੀ।
ਹਾਂ
ਹੁਣ ਇਹਦੇ ਵਿੱਚ ਹਰ ਨਾਮ ਪਾਇਆ ਜਾ ਸਕਦਾ, ਇਹ ਗੱਲ ਹੈ ਜੀ।
ਬਿਲਕੁਲ
ਠੀਕ ਹੈ। ਤੇ ਸਤਿਗੁਰ ਦਾ ਜਿਹੜਾ ਗਿਆਨ ਹੈਗਾ ਉਹ Gurbani 'ਚ ਹੈ ਜੀ।
ਬਿਲਕੁਲ।
ਠੀਕ ਹੈ। ਜੇ ਸਤਿਗੁਰ ਤੋਂ ਗਿਆਨ ਲੈ ਲਿਆ ਜਾਵੇ ਤਾਂ ਭਾਂਡਾ ਨਿਰਮਲ ਹੁੰਦਾ, ਉਸ ਭਾਂਡੇ ਵਿੱਚ ਹੁਣ ਨਾਮ ਪਾਇਆ ਜਾ ਸਕਦਾ ਜੀ।
ਅਸੀਂ ਬਗੈਰ ਨਿਰਮਲ ਭਾਂਡੇ ਤੇ ਗਿਆਨ ਪਾਈ ਫਿਰਦੇ ਹਾਂ।
ਹਾਂਜੀ, ਫਿਰ ਉਹ ਉਹਨੂੰ ਜਾਗ ਲੱਗ ਜਾਂਦਾ, ਉਹ ਫਿਰ ਖੱਟਾ ਹੋ ਜਾਂਦਾ ਜੀ।
ਹਾਂ, ਭਾਂਡੇ ਨਿਰਮਲ ਹੈ ਨਹੀਂ, ਗਿਆਨ ਪਹਿਲਾਂ ਪਾ ਲਿਆ, ਖਾਲੀ ਨਹੀਂ ਕੀਤੇ, ਬਿਲਕੁਲ ਖਾਲੀ ਨਹੀਂ ਕੀਤੇ।
ਠੀਕ ਹੈ ਜੀ।
ਖਾਲੀ ਕਰਕੇ ਫੇਰ ਗਿਆਨ ਪਾਉਣਾ ਤਾਂ ਉਹ ਫਿਰ ਰੰਗ ਵਿਚੋਲਾ ਤਾਂ ਪੈਂਦਾ।
ਠੀਕ ਹੈ ਜੀ। Nanak ਨਾਮ ਧਿਆਇਆ ਸੁਖ ਦਾਤਾ ਦੁੱਖ ਵਿਸਰਿਆ ਸਹਿਜ ਸੁਭਾਏ।
Nanak ਨਾਮ ਧਿਆਇਆ ਸੁਖ ਦਾਤਾ, Nanak ਕਹਿੰਦਾ ਨਾਮ ਧਿਆਇਆ ਸੁਖ ਦਾਤਾ, ਸੁੱਖਾਂ ਦਾ ਦਾਤਾ ਨਾਮ ਧਿਆਇਆ, ਜਿਹਦੇ ਕੋਲ ਸਰਬ ਸੁੱਖ ਨੇ, ਸਰਬ ਸੁੱਖਾਂ ਦੀ ਦਾਤ ਦੇਣ ਵਾਲਾ ਨਾਮ ਧਿਆਇਆ, ਉਹਦੇ ਨਾਲ ਧਿਆਨ ਜੋੜਿਆ ਨਾਮ ਨਾਲ, ਜਿਹੜਾ ਸਾਰੇ ਸੁੱਖ ਦੇਵੇ, ਸਰਬ ਸੁੱਖ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। Nanak ਨਾਮ ਧਿਆਇਆ ਸੁਖ ਦਾਤਾ ਦੁੱਖ ਵਿਸਰਿਆ ਸਹਿਜ ਸੁਭਾਈ।
ਦੁੱਖ ਸਹਿ ਸੁਭਾਈ ਵਿਸਰ ਗਏ, ਆਪੇ ਹੀ ਦੁੱਖ ਆਪੇ ਹੀ ਭੁੱਲ ਗਏ, ਦੁੱਖ ਭੁਲਾਉਣੇ ਨਹੀਂ ਪਏ, ਦੁੱਖ ਆਪੇ ਭੁੱਲ ਗਏ। ਜਦ ਸਰੋਵਰ ਭਰ ਗਿਆ ਸੁੱਖਾਂ ਦਾ, ਦੁੱਖ ਤਾਂ ਪਤਾ ਹੀ ਨਹੀਂ ਲੱਗਿਆ ਕਿੱਧਰ ਚਲੇ ਗਏ।
ਠੀਕ ਹੈ ਜੀ।
ਦੁੱਖ ਪ੍ਰਭਾਵ, ਛੋਟੇ ਛੋਟੇ ਦੁੱਖ ਤੇ ਪ੍ਰਭਾਵਹੀਨ ਹੋ ਗਏ।
ਠੀਕ ਹੈ ਜੀ। ਦੁੱਖ ਵਿਸਰਿਆ ਸਹਿਜ ਸੁਭਾਏ। ਪੌੜੀ। ਜਿਨ ਜਗ ਜੀਵਨ ਉਪਦੇਸਿਆ ਤਿਸ ਗੁਰ ਕੋ ਹਉ ਸਦਾ ਘੁਮਾਇਆ, ਤਿਸ ਗੁਰ ਕੋ ਹਉ ਖੰਨੀਐ ਜਿਨ ਮਧੂਸੂਦਨ ਹਰ ਨਾਮ ਸੁਣਾਇਆ।
ਜਿਹਨੇ ਜਗ ਜੀਵਨ ਉਪਦੇਸਿਆ, ਜਿਹਨੇ ਜੱਗ ਦਾ ਜੀਵਨ ਹੈ, ਜਿਹੜਾ ਜੱਗ ਨੂੰ ਜੀਵਨ ਦੇਣ ਵਾਲੇ ਨੂੰ ਉਪਦੇਸ਼, ਜੱਗ ਨੂੰ ਜੀਵਨ ਦੇਣ ਵਾਲਾ ਤਾਂ ਮਨ,
ਅੱਛਾ ਜੀ। ਚਿੱਤ ਨਹੀਂ ਹੈ ਜੀ, ਮਨ ਹੈ।
ਉਹ ਤਾਂ ਮਨ ਨੂੰ ਜੀਵਨ ਦੇਣ ਵਾਲਾ, ਜੀ ਕੇ ਜੀਵਨ। ਅੱਜ ਤੇ ਹੀ ਫਰਕ ਪੈ ਜਾਣਾ।
ਅੱਛਾ ਜੀ।
ਜੱਗ ਨਾਲ ਤਾਂ ਮਨ ਜੁੜਿਆ ਹੋਇਆ, ਜੱਗ ਜੀਵਨ, ਇਹ ਜੱਗ ਸੱਚੇ ਕੀ ਹੈ ਕੋਠੜੀ, ਉਹ ਕੀ ਹੈ ਚਿੱਤ, ਪਤਾ ਕੀ ਹੈ ਚਿੱਤ ਖਾਤਰਾ ਹੈ ਇੱਕ ਸ਼ਬਦ, ਜੀ ਕੇ ਜੀਵਨਾ ਮੋਏ ਨਾ ਬਸਾਰੋ ਮੈਂ ਜਨ ਤੇਰਾ।
ਅੱਛਾ, ਉਹ ਚਿੱਤ ਦੀ ਗੱਲ ਹੈ।
ਤੂੰ ਮੇਰਾ ਜੀਵਨ ਹੈ, ਮੈਂ ਜੱਗ ਦਾ ਜੀਵਨ। ਬਹੁਤ ਇੰਪੋਰਟੈਂਟ ਇਹ ਪੰਕਤੀ ਹੈ, ਇੱਕੋ ਹੀ ਪੰਕਤੀ ਹੈ।
ਅੱਛਾ ਜੀ।
ਸਾਰੇ ਕਪਾਟ ਖੋਲ ਦੂ ਇਹ, ਸਾਰੇ ਮਸਲੇ ਹੱਲ ਕਰ ਦੂ ਜੇ ਜ਼ਿਹਨ ਚ ਰਹਿ ਜਵੇ, ਚੇਤੇ ਰਹਿ ਜਵੇ ਤਾਂ। ਹੁਣ ਜੱਗ ਜੀਵਨ ਨੂੰ ਜੇ ਅਸੀਂ ਚਿੱਤ ਲਾ ਲਿਆ ਨਾ ਇੱਥੇ, ਸਾਰੇ ਕੁਝ ਗੜਬੜਾ ਜੂ ਆਪਣਾ।
ਠੀਕ ਹੈ ਜੀ।
ਹੈ ਰਚਨਹਾਰ ਹੈ ਜਿਹੜਾ, ਇਹ ਜੱਗ ਜੀਵਨ ਹੈ। ਜਿੰਨਾ ਚਿਰ ਜੱਗ ਦੇ ਵਿੱਚ ਹੈ, ਸੰਸਾਰ ਇਹਦੇ ਵਿੱਚ ਹੈ ਮਾਇਆ ਤੇ, ਓਨਾ ਚਿਰ ਮਾਇਆ ਜਿੰਦਾ ਹੈ। ਜਿਆਦੇ ਨਿਕਲ ਗਿਆ ਮਨ, ਮਾਇਆ ਡੈਡ। ਇਸ ਕਰਕੇ ਜੱਗ ਜੀਵਨ ਇਹ
ਅੱਛਾ ਜੀ, ਤਾਂ ਹੀ ਕਹਿੰਦੇ ਜਿਨ ਜਗ ਜੀਵਨ ਉਪਦੇਸਿਆ, ਜਿਨ੍ਹਾਂ ਨੇ ਮਨ ਨੂੰ ਉਪਦੇਸ਼ ਦਿੱਤਾ ਹੈ ਜੀ।
ਹਾਂ, ਜਿਨ੍ਹਾਂ ਨੇ ਉਪਦੇਸਿਆ।
ਠੀਕ ਹੈ ਜੀ। ਤਿਸ ਗੁਰ ਕੋ ਹਉ ਸਦਾ ਘੁਮਾਈਆ।
ਤਿਸ ਗੁਰ ਕੋ ਹਉ ਸਦਾ, ਉਹਨਾਂ ਤੇ ਮੈਂ ਘੁੰਮ ਘੁੰਮ ਜਾਵਾਂ ਉਸ ਗੁਰ।
ਤਿਸ ਗੁਰ ਕੋ ਹਉ ਖੰਨੀਐ, ਜਿਨ ਮਧੂਸੂਦਨ ਹਰ ਨਾਮ ਸੁਣਾਇਆ।
ਮੈਂ ਆਪਣੀ ਹਉਮੈ ਨੂੰ ਛੋਟੀ ਛੋਟੀ ਕਰਕੇ ਉਹਦੇ ਅੱਗੇ ਚਲਾਦਾ ਹੋ ਖੰਨੀਏ ਹੋ।
ਮਧੂਸੂਦਨ ਬਾਰੇ ਦੱਸੋ, ਮਧੂਸੂਦਨ ਤੋਂ ਕੀ ਭਾਵ ਬਣਦਾ?
ਮਧੂਸੂਦਨ ਤਾਂ, ਮਧੂ ਤਾਂ ਮਿੱਠੇ ਨੂੰ ਕਹਿੰਦੇ ਨੇ।
ਅੱਛਾ ਜੀ।
ਜਿਹਨੇ ਮਿੱਠਾ ਧਨ ਦਿੱਤਾ, ਨਾਮ ਧਨ ਦਿੱਤਾ।
ਠੀਕ ਹੈ ਜੀ। ਜਿਨ ਮਧੂਸੂਦਨ ਹਰ ਨਾਮ ਸੁਣਾਇਆ, ਜਿਹੜਾ ਕਿ ਬਹੁਤ ਮਿੱਠਾ।
ਹਾਂ, ਨਾਮ ਧਨ ਦਿੱਤਾ, ਮਿੱਠਾ ਧਨ ਦਿੱਤਾ।
ਠੀਕ ਹੈ ਜੀ। ਤਿਸ ਗੁਰ ਕੋ ਹਉ ਵਾਰਣੈ, ਜਿਨ ਹਉਮੈ ਬਿਖ ਸਭ ਰੋਗ ਗਵਾਇਆ।
ਉਹਦੇ ਕੁਰਬਾਨ ਜਾਵਾਂ ਗੁਰੂ ਦੇ, ਜਿਹਨੇ ਹਉ ਦਾ ਰੋਗ ਵਿੱਚੋਂ ਮੇਰੇ ਬਿਲਕੁਲ ਹੀ ਗਵਾਤਾ। ਸੂਈ ਦੇ ਨੱਕੇ ਜਿੰਨਾ ਜਿੱਥੇ ਹਉ ਸੀ ਉਹ ਵੀ ਕੱਢ ਲਿਆ। ਹਉਮੈ ਦਾ ਜਿਹੜਾ ਵਿਖਿਆ ਦਾ ਰੋਗ ਸੀ ਨਾ, ਜ਼ਹਿਰ ਜ਼ਹਿਰ ਬਿਖ ਜ਼ਹਿਰ ਹੁੰਦੀ ਹੈ ਨਾ, ਇਹ ਰੋਗ ਸੀ ਗਵਾਤਾ। ਜ਼ਹਿਰ ਬਾਹਰ ਕੱਢ ਦਿੱਤੀ ਤੇ ਮਧੂਸੂਦਨ ਅੰਦਰ ਕਰ ਦਿੱਤਾ। ਤਨ ਚੋਂ ਮਨ ਖੋਜ ਲਿਆ ਅੱਡ, ਤਨ ਵਿੱਚੋਂ ਮਨ ਕੇ ਅੱਡੋ ਅੱਡ ਕਰ ਲਏ।
ਠੀਕ ਹੈ ਜੀ। ਤਿਸ ਗੁਰ ਕੋ ਵੱਡ ਪੁੰਨ ਹੈ, ਜਿਨ ਅਵਗਣ ਕੱਟ ਗੁਣੀ ਸਮਝਾਇਆ।
ਜਿੰਨਾ ਪੁੰਨ ਉਸ ਗੁਣ ਅਪਗੁਣ ਕੱਟ ਦਿੱਤੇ, ਗੁਣਾਂ ਨੂੰ ਇੱਕ ਪਾਸੇ ਕਰਤਾ, ਔਗਣ ਇੱਕ ਪਾਸੇ ਕਰਤੇ। ਇਹ ਸਮਝਾਤਾ ਭਾਈ ਇਹ ਔਗਣ ਨੇ, ਰਜੋ ਤਮੋ ਸਤੋ ਔਗਣ ਨੇ, ਇਹ ਸਮਝਾਏ ਨੇ, ਇਹ ਨਹੀਂ ਰੱਖਣੇ ਆਪਾਂ ਨੇ ਘਰ।
ਠੀਕ ਹੈ ਜੀ।
ਕੱਲ ਰਜੋ ਤਮੋ ਸਮਝਾਉਣ ਦੀ, ਉਹ ਰਿਸ਼ੀ ਮੁਨੀਆਂ ਕੋ ਹੋਣਗੇ ਰਜੋ ਤਮੋ ਸਤੋ, ਬ੍ਰਹਮਾ ਵਿਸ਼ਨੂੰ ਕੋ ਹੋਣਗੇ, ਆਪਾਂ ਨੇ ਨਹੀਂ ਰੱਖਣੇ ਹੈ। ਇਹ ਮਾਇਆ ਨੂੰ ਜੋੜ ਕੇ ਰੱਖਣ ਵਾਲੇ ਨੇ।
ਠੀਕ ਹੈ ਜੀ।
ਆਪਣੇ ਵਾਸਤੇ ਔਗਣ ਨੇ, ਸਮਝਾਤਾ ਆਪਣੇ ਵਾਸਤੇ ਔਗਣ ਨੇ, ਉਹਨਾਂ ਦੇ ਗੁਣ ਹੋਣਗੇ।
ਠੀਕ ਹੈ ਜੀ। ਤਿਸ ਸਤਿਗੁਰ ਕੋ ਵੱਡ ਪੁੰਨ ਹੈ, ਜਿਨ ਅਵਗਣ ਕੱਟ ਗੁਣੀ ਸਮਝਾਇਆ, ਸੋ ਸਤਿਗੁਰ ਤਿਨ ਕੋ ਭੇਟਿਆ, ਜਿਨ ਕੇ ਮੁਖ ਮਸਤਕ ਭਾਗ ਲਿਖ ਪਾਇਆ।
ਉਹਨਾਂ ਨੇ ਸਤਿਗੁਰ ਭੇਟਿਆ, ਉਹਨਾਂ ਨੇ ਸਤਿਗੁਰ ਨਾਲ ਇੱਕ ਮਿੱਕ ਹੋਏ ਨੇ।
ਜਿਨ ਕੇ ਮੁਖ ਮਸਤਕ ਭਾਗ ਲਿਖ ਪਾਇਆ।
ਭੇਟ ਜਿਨ੍ਹਾਂ ਨੇ ਮੁੱਖ ਮਸਤਕ ਦੇ ਵਿੱਚ ਭਾਗ ਲਿਖ ਕੇ ਪਾ, ਉਹ ਜੋ ਲਿਖ ਕੇ ਪਾਇਆ ਉਹੀ ਬੋਲਿਆ, ਜੇ ਫਰਮਾਏ ਤੇ ਤੇ ਪਾਏ।
ਠੀਕ ਹੈ। ਸੋ ਸਤਿਗੁਰ ਤਿਨ ਕੋ ਭੇਟਿਆ ਤੋਂ ਭਾਵ ਕੀ ਹੈ ਵੀ ਅਸੀਂ ਸਤਿਗੁਰ ਨੂੰ ਭੇਟਿਆ ਜੀ।
ਉਹਨਾਂ ਨੇ ਸਤਿਗੁਰ ਭੇਟਿਆ ਜਿਨ੍ਹਾਂ ਨੇ Gurbani ਉਚਾਰੀ ਹੈ।
ਅੱਛਾ ਜੀ, ਠੀਕ ਹੈ ਜੀ। ਇੱਥੇ ਸੱਤਵੀਂ ਪੌੜੀ ਸਮਾਪਤੀ ਹੈ ਜੀ।